ਦੇ ਦੇ, ਕਾਹਨੂੰ ਭਜਾਉਣਾ ਉਹਨਾਂ ਨੂੰ?
ਲੈ ਲਓ ਯਾਰ, ਬਾਲੀ ਥੋੜੀ ਬਾਲੀ ਥੋੜੀ।
ਦੇ ਦੇ, ਬਾਹਲੀ ਥੋੜੀ ਹੈ। ਜਾਂ 9.5 ਦੇ ਹੋ ਗਏ।
ਨਹੀਂ ਯਾਰ, ਤੇ ਤੂੰ ਸਹੀ ਸਹੀ ਬੋਲੀ ਦਾ 13,000 ਤੇ ਨਾ 300 ਦੀ ਅਗਲੀ ਵਾਰ ਗਿਆ।
ਤੇਰੇ ਬੁੜੇ ਦਾ ਤਰਸ ਆ ਗਿਆ ਮੈਨੂੰ। ਫਿਰ ਤੈਂ ਫਾਹਾ ਲੈ ਲਿਆ, ਇਹਨੇ ਥੋੜੀ ਲੈਣਾ ਹੈ।
ਇੱਥੋਂ ਹੀ ਗਿਆ ਸੀ ਤੇ ਮੈਂ ਕੀ ਕਹੀਂਗਾ, ਮੈਂ ਕਿਹਾ ਯਾਰ ਛੱਡ ਪਰੇ ਆਪਣਾ ਕੰਮ ਕਰੇ।
ਨਾ ਤੂੰ ਆਪਦਾ ਨੌ ਨਗਦ 13 ਧਾਰ ਛੱਡ, 2 ਰੁਪਏ ਵੱਟ ਕੇ ਪਰਾਂ ਹੋ।
ਨਹੀਂ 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 ਨਹੀਂ, ਇੰਨਾ ਤਾਂ ਬਹੁਤ ਬੜਾ ਘੱਟ ਪੈਂਦਾ।
ਹੈ ਲੈ ਫਿਰ ਦੇਖੀ ਜਾਊ ਯਾਰ, ਖੜ ਜਾ ਮੜ ਜਾ, ਲੜਾਂ ਤਾਂ ਹੱਥ ਤਾਂ ਕਰ।
ਨਾ ਮੈਨੂੰ ਆਸ ਪੱਟਾ
ਪੂਰੀਆਂ ਦੱਸਦੀਆਂ ਹੋਈਆਂ ਯਾਰ, ਛੱਡ।
ਨਹੀਂ ਦੱਸ ਦੇ।
ਮੈਂ ਤਾਂ ਤੇਰੇ ਵੇਚਦਾ, ਮੁੜ ਕੇ ਮੈਂ ਆਉਣਾ ਨਹੀਂ ਰਾ ਹੱਥਾਂ ਤਾਈਂ।
ਨਹੀਂ ਨਹੀਂ ਯਾਰ, ਬਾਹਲਾ ਨਹੀਂ ਨਹੀਂ, ਮੈਂ ਤਾਂ ਨਹੀਂ ਨਹੀਂ ਜ਼ਿਆਦਾ
ਫਿਰ ਹੁਣ ਕੀ ਕਰਾਂ ਬਈ?
ਮੈਂ ਸੱਚ ਦੱਸਦਾ ਵੀ ਇੰਨੇ ਦੀ ਆਈ ਹੈ।
ਇਹ ਤਾਂ ਕਹਿੰਦਾ ਮੈਂ ਤਾਂ 13 ਦੀਆਂ ਲੈ ਕੇ ਗਿਆ, ਮੈਂ ਤਾਂ ਮੇਰਾ ਪੈਂਡਾ ਛਡਾਉਣਾ, ਦੁਬਾਰੇ ਵੇਚਦਾ।
ਇੱਥੇ ਲਿਖਾਈ ਪੱਟ ਲਿਖਾ
ਖਰੇ ਮੈਂ ਅੱਕੀ ਗਈਆਂ। ਇਹ ਝਾਕਦੇ ਨੇ ਵਿਚਾਰੇ ਡੱਡੂ ਜੇ ਤੇਰੇ ਕਨੀ।
ਉਹ ਯਾਰ ਅਸੀਂ ਤੇ ਤਾਂ ਬਸ ਸਹੀ ਹੈ।
ਉਹ ਦੇ ਦੇ ਯਾਰ, ਕਿਉਂ ਕਸਰਾਂ ਕਰਦਾ?
ਨਹੀਂ ਯਾਰ, ਨਹੀਂ ਨਹੀਂ,
ਹੋਰ ਕਿੰਨੇ ਦੇ ਦੇਵੇਂਗਾ?
ਹੁਣ ਇੰਨੇ ਦੇ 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 ਜਿੰਨੇ ਜਿੰਨੇ ਦੇ ਮੈਂ ਲੈ ਕੇ
ਕਿੰਨੇ ਦੇ? ਉਹ ਕਿੰਨੇ ਦੇ?
1300 100 ਆਪਦੇ ਕੋਲੋਂ ਪਾ ਲਓ 100 ਤੇ।
ਸਾਰੀਆਂ ਗੱਲਾਂ ਛੱਡ, ਪੂਰੇ 11 ਦੇ ਹੋ ਗਏ।
ਨਹੀਂ 11 ਨਹੀਂ 11 ਨਾ ਨਹੀਂ 11 11 ਮੈਂ
ਬਸ ਚੁੱਪ ਕਰ, ਪਹਿਲੀ ਵਾਰ ਲੈਂਦਾ ਵਿਚਾਰਾ ਗਰੀਬ।
ਚਾਚਾ ਉਵੇਂ ਕਰਦੇ ਪੱਕੇ ਯਾਰ ਯਾਰ।
2000 ਆ ਤੰਨਾ ਯਾਰ ਉਹ ਬੱਕਰੀ ਦਾ ਆਏ ਨਹੀਂ।
ਮੈਂ ਤਾਂ ਤੇਥੋਂ ਕੁੱਲ ਤਿੰਨਾਂ ਚੋਂ ਦੀ ਦਲਾਲੀ 500 ਨਾਲ ਹੀ ਸਾਰ ਲੂੰ। ਤੂੰ 200 ਰੁਪਏ ਨਗ ਲੈਨੇ ਆ,
ਨਹੀਂ ਨਹੀਂ ਯਾਰ, ਨਹੀਂ ਇੰਨੇ ਇੰਨੇ ਦੀ ਯਾਰ ਬੜਾ ਘਾਟਾ ਪੈਂਦਾ।
ਦੇ ਦੇ।
ਨਹੀਂ ਨਹੀਂ, ਮੈਂ ਲੈ ਕੇ ਗਿਆ ਨਾ ਨਾਲ ਇਹਨੇ ਦੀ ਬੱਕਰੀ ਮਹੀਨੇ ਦੀ ਸਾਂਭੀ ਹੈ।
ਚੱਲ ਸਮਰੀ ਨਾ ਸਮਰੀ ਯਾਰ, ਉਹ ਬਾਬਾ ਦੇ ਦੇ, ਕਿਉਂ ਮੋੜਦਾ?
ਨਾ ਉਹ ਗੱਲ ਕਰਦੇ ਪਤਾ ਨਹੀਂ ਇੰਨੇ ਦੀ
ਹੈਗਾ ਕੋਈ ਦਮ ਮਾੜਾ ਮੋਟਾ ਹੋਰ?
ਨਹੀਂ ਨਹੀਂ, ਬਸ ਲਾਸਟ ਹੈ।
ਹੈਂ
ਨਹੀਂ ਯਾਰ, ਬੜਾ ਘਾਟਾ।
ਹੈਂ ਇਹ ਲੈ ਦੇਖੀ ਜੂ, ਚੱਕ 11.5 ਚ ਮਿਲ ਚੈ ਦੇ ਦੇ।
ਨਹੀਂ, 12 ਦੀ ਗੱਲ, 12 ਦੀ
ਉਹ ਗਰੀਬ ਨੇ,
ਸਹੀ ਆ ਬਾਬਾ।
ਗੱਲ, ਮੈਂ 1000 ਰੁਪਏ ਨਹੀਂ ਨਹੀਂ, ਸਹੀ ਨਹੀਂ, ਸਹੀ ਦਲਾਲੀ ਭਾਲਦਾ।
ਨਹੀਂ ਨਹੀਂ ਯਾਰ, ਸਹੀ ਆ ਹੁਣ ਬਹੁਤ ਸਹੀ ਹੈ ਯਾਰ। ਹੁਣ ਸਹੀ ਯਾਰ। ਠੀਕ ਹੈ, ਚੱਲ ਕੋਈ ਨਾ ਰਾਜੂ, ਰਹਿਣ ਦੇ।
ਦਲਾਲੀ ਭਾਲਦਾ, ਦਲਾਲੀ ਦਲਾਲੀ
ਤੇਰੇ 11 ਪੱਲੇ ਪੈਂਦਾ, 500 ਮੈਨੂੰ ਦੇ ਕੇ।
ਦਲਾਲੀ ਨਹੀਂ ਫਿਰ
ਦਲਾਲੀ ਤਾਂ ਮੈਂ ਲਊਂਗਾ ਹੀ, ਮੈਂ ਕਾਹਦਾ ਮਾਰਾ ਫਿਰਦਾ
ਕਿ ਉਹਨਾਂ ਤੋਂ ਲਏਗਾ ਮੈਥੋਂ ਫਿਰ ਮੇਰੇ ਕੋਲ ਕੀ 11
ਤੇਥੋਂ ਲਊਂ। ਇਹ ਨਾ ਵੇਚ, ਪਿੱਛੋਂ ਐ ਕਰਦੇ ਹੋ ਤੁਸੀਂ।
11 ਦੇ ਮੈਨੂੰ ਪੈਂਦੀ ਕਰ ਯਾਰ, 11 ਦੀ ਸਾਈਡ।
ਉਹ 11.5 ਚ ਨਿਬੜ ਤਾਂ ਗਈ ਤੇਰੇ ਨਾਲ ਫਿਰ।
ਹਾਂ, ਸਾਢੇ ਗਿਆਰਾਂ, ਹਾਂ ਠੀਕ ਆ ਬਾਈ, ਮਾਲਕ ਤਾਂ 11 ਦੀ ਆ ਨਹੀਂ, ਠੀਕ ਆ।
ਹੋਰ ਕੀ ਕਿਹਾ ਤੈਨੂੰ? ਬੌਲਾ ਹੋ ਰਿਹਾ ਤੈਨੂੰ ਕਿਹਾ। ਉਹ ਵੀ ਆ ਬਾਈ ਨੇ ਕਹਿਤਾ ਤਾਂ ਲੈ ਫੜ ਪੈਸੇ ਲੈ ਬਈ, ਫੜਾ ਉਹਨੂੰ ਰੱਸਾ ਜਾਂ ਬੱਕਰੀ ਲੈ ਬਈ, ਪਾ ਝੋਲੀ ਚ ਰੱਸਾ ਮੁੰਡਿਆ। ਆ ਜਾ ਬਾਬਾ ਆ ਜਾ, ਹੋਰ ਹੁਣ ਖਰੀਦਦਾ ਨਾ ਦਵਾ ਦਵਾ ਤੈਨੂੰ। ਫੜ ਲੈ ਰੱਬ ਇਹਨੂੰ ਕਹਿ, ਤੇਰੇ ਹੱਥ ਨਾਲ ਵੀ ਰੱਬ ਤੈਨੂੰ ਵਾਧਾ ਕਰੇ, ਮੈਥੋਂ ਨਾ ਕਰਾ।
ਲੈ ਪਰਮਾਤਮਾ ਵਾਧਾ ਕਰੇ ਤੈਨੂੰ।
ਹੋਰ ਚੱਲ ਆ ਚੰਗਾ ਦੂਗੇ ਆਪੇ ਫੜ ਕੇ।
ਇਹਨਾਂ ਨੂੰ ਚੰਗਾ ਦੀ ਫੜ ਕੇ ਜਿਉਂਦੀ ਹੈ ਨਾ ਉਹਦਾ ਮੇਮਣੇ ਵਿਚਾਰੇ
ਓਏ ਨਹੀਂ ਚੁੰਗਣਗੇ, ਚੋਲੂ ਕਿਤੇ ਨਹੀਂ ਇਹ ਨਿਆਣੇ। ਭੈਣ ਚ ਦਾ ਵੇਗਲਾ ਨਾ ਚੁੰਗੇ, ਤੇਰੀ ਟੈਨਸ਼ਨ ਖਤਮ ਹੈ। ਕਿਉਂ ਬਈ?
ਲੈ ਪੈਸੇ ਤਾਂ ਪੈਸੇ ਦਿਓ, ਐ ਤਾਂ ਨਹੀਂ ਬੱਕਰੀ ਯਾਰ।
ਪੈਸੇ ਦਿਓ ਜੀ।
ਉਹ ਲੈ ਜਾਂਗੇ ਲੈ।
ਓ ਬਾਬਾ ਤੈਨੂੰ ਵੀ, ਤੂੰ ਵੀ ਤਾਂ ਕਾਸੇ ਤੇ ਜਾਵੇਂਗਾ।
ਲੈ ਫੜ
ਵਿਆਹ ਕਰਾਇਆ, ਬਹੂ ਕਾਤੇ ਲਿਆ ਤੀ?
ਮੋਟੇ।
ਓ ਜਾ ਮੇਰੇ ਯਾਰ,
ਮੈਂ ਤੂੰ ਦੱਸੇਗਾ ਕੁਝ
ਕਹਿੰਦਾ ਕਾਤੇ ਲਿਜਾਊਂ ਮੈਂ।
ਲਿਆਓ।
ਕੋਈ ਨਹੀਂ।
ਬਹੂ ਵੀ ਤਾਂ ਲਿਆ ਹੋਵੇਗਾ ਬਿਠਾ ਕੇ ਕਿਹੜੇ ਤਾਂਗੇ ਤੇ ਬੁੜੀਆ।
ਸਾਮਰੀ ਆ ਬੱਕਰੀ ਦਾ ਹਾਂ, ਇਹ 20 25 ਦਿਨਾਂ ਦੀ ਸਾਮਰੀ ਆ। ਮਹੀਨੇ ਦੇ ਲਵੇ ਜੇ ਲੱਗੀ ਆ।
ਕੋਕਾ ਪੀਸ ਹੈ ਕੋਕਾ।
ਇੱਧਰ ਕੇ ਪੈਸੇ ਵਾਲੇ।
ਆਉਂਦੇ ਇੱਕ ਮਿੰਟ।
ਲਓ ਬਾਬਾ ਜੀ।
ਲੱਗਣ ਲੱਗਾ ਬਾਬਾ।
11 ਆ 11.5, 500 ਮੈਂ ਰੱਖ ਲਿਆ। ਲਿਖਿਆਈ 100 ਤੇਰਾ ਲੱਗੂ, 100 ਉਹਨਾਂ ਦਾ ਲੱਗੂ। ਦੋ ਬੱਚੇ ਨੇ ਥੱਲੇ, ਐ ਕਰਾ ਦੀ ਵੀ ਦੋ ਬੱਚਿਆਂ ਦੀ।
ਹਾਂ, ਕੋਈ ਨੀ, ਕੋਈ ਨੀ।
ਜਾ ਬਈ ਲਿਖਿਆਈ ਪਰਚੀ ਲਓ ਪਹਿਲਾਂ।
ਆ।